ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਦੂਰ ਅੰਦੇਸ਼ੀ ਅਗਵਾਈ ਵਾਲੀ ਪੰਜਾਬ ਸਰਕਾਰ ਲੋਕਾਂ ਨੂੰ ਮਿਆਰੀ ਸੇਵਾਵਾਂ ਪ੍ਰਦਾਨ ਕਰਨ ਦੇ ਲਈ ਪੂਰੀ ਤਰ੍ਹਾਂ ਸੁਹਿਰਦ ਹੈ ਅਤੇ ਸੂਬੇ ਦੇ ਲੋਕਾਂ ਦੇ ਘਰਾਂ ਵਿੱਚ ਪੀਣ ਦੇ ਲਈ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਲਈ ਚੁੱਕੇ ਗਏ ਢੁਕਵੇਂ ਕਦਮਾਂ ਤਹਿਤ ਚਾਲੂ ਵਿੱਤੀ ਵਰ੍ਹੇ ਦੇ ਵਿੱਚ ਜਲ ਸਰੋਤਾਂ ਦੇ ਨਵੇਂ ਪ੍ਰੋਜੈਕਟਾਂ ਦਾ ਪੁਨਰ ਨਿਰਮਾਣ ਅਤੇ ਜ਼ਮੀਨਦੋਜ਼ ਪਾਈਪ ਲਾਈਨਾਂ ਵਿਛਾਉਣ ਦੇ ਲਈ ਸੱਤ ਸੌ ਤੇਈ ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ, ਜਦਕਿ ਪਿਛਲੇ ਚੱਲ ਰਹੇ ਪ੍ਰੋਜੈਕਟਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਤੇਰਾਂ ਸੌ ਤਰਤਾਲੀ ਕਰੋੜ ਰੁਪਏ ਦੀ ਰਾਸ਼ੀ ਵੱਖਰੇ ਤੌਰ ਤੇ ਰਾਖਵੀਂ ਰੱਖੀ ਗਈ ਹੈ।
ਆਪਾਂ ਅਜਨਾਲੇ ਸ਼ਹਿਰ ਦੇ ਬਾਹਰ ਸਾਡੀ ਗਊਸ਼ਾਲਾ ਅਜਨਾਲੇ ਸ਼ਹਿਰ ਦੀ, ਇੱਥੋਂ ਆਪਾਂ ਇੱਕ ਪ੍ਰੋਜੈਕਟ ਜਿਹੜਾ ਉਹ ਡੀ ਪੀ ਆਰ ਅਮਰੂਦ ਦੋ ਪੁਆਇੰਟ ਜ਼ੀਰੋ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਇਹ ਪਾਈਪਾਂ ਜਿਹੜੀਆਂ ਅਸੀਂ ਪਾਉਣੀਆਂ ਸੀਵਰੇਜ ਵਾਸਤੇ, ਇਹ ਤੇ ਛੇ ਕਰੋੜ ਤਰਵੰਜਾ ਲੱਖ ਰੁਪਇਆ ਵਾਟਰ ਸਪਲਾਈ ਦਾ ਛੇ ਕਰੋੜ ਤਰਵੰਜਾ ਲੱਖ ਰੁਪਇਆ ਇਸ ਪ੍ਰੋਜੈਕਟ ਦੇ ਉੱਤੇ ਲਾਉਣਾ। ਇਹਦੇ ਲਾਉਣ ਨਾਲ ਸਾਡੇ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਸਾਡੀ ਪਾਣੀ ਦੀ ਜਿਹੜੀ ਸਮੱਸਿਆ ਜਿਹੜੀ ਉਹ ਹੱਲ ਹੋ ਜਾਊਗੀ। ਪੀਣ ਵਾਲਾ ਪਾਣੀ ਜਿਹੜਾ ਉਹ ਵਧੀਆ ਸਾਫ਼ ਸੁਥਰਾ ਜਿਹੜਾ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਜਿਹੜਾ ਮਿਲੂਗਾ। ਔਰ ਇਹ ਕਿਉਂਕਿ ਅਸੀਂ ਇੱਥੇ ਨੀਂਹ ਪੱਥਰ ਰੱਖਿਆ, ਬੜੀ ਪਵਿੱਤਰ ਜਗ੍ਹਾ ਹੈ, ਸਾਡਾ ਸਾਰਾ ਸ਼ਹਿਰ ਆਉਂਦਾ ਇੱਥੇ, ਸਾਡੀ ਗਊਸ਼ਾਲਾ ਦੇ ਵਿੱਚ ਬੜੇ ਲੋਕ ਇੱਥੇ ਸੇਵਾ ਕਰਕੇ ਜਾਂਦੇ ਆ, ਇਸ ਕਰਕੇ ਅਸੀਂ ਇੱਥੋਂ ਇਹਨੂੰ ਜਿਹੜਾ ਸ਼ੁਰੂ ਕੀਤਾ। ਇਹਦੇ ਨਾਲ ਜਿਹੜੇ ਕਈ ਥਾਵਾਂ ਦੀਆਂ ਸਾਡੀਆਂ ਪ੍ਰੋਬਲਮਾਂ ਸੀ ਸ਼ਹਿਰ ਦੇ ਵਿੱਚ ਪਾਣੀ ਦੀਆਂ, ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਹੋ ਗਈਆਂ।
ਇਸ ਤੋਂ ਬਾਅਦ ਇੱਕ ਟ੍ਰੀਟਮੈਂਟ ਪਲਾਂਟ ਦਾ ਵੀ ਹੈਗਾ।
ਇੱਕ ਟ੍ਰੀਟਮੈਂਟ ਪਲਾਂਟ ਤੁਹਾਨੂੰ ਦਿਖਾਉਂਦੇ ਆ, ਐਸ ਟੀ ਪੀ ਜਿਹੜਾ ਉੱਧਰ ਦੂਜੇ ਪਾਸੇ ਆਪਾਂ ਬਣਾਇਆ, ਉਹ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਆ। ਬਹੁਤ ਵਧੀਆ ਸਾਰੇ ਸ਼ਹਿਰ ਦਾ ਪਾਣੀ ਉੱਥੇ ਜਾਂਦਾ, ਉਹਦੇ ਨਾਲ ਪਾਣੀ ਸਾਰਾ ਸਾਫ਼ ਹੋ ਜਾਂਦਾ। ਤੇ ਜਲਦੀ ਅਸੀਂ ਉੱਥੇ ਇੱਕ ਹੋਰ ਯੂਨਿਟ ਲਾ ਰਹੇ ਹਾਂ ਜਿਹਦੇ ਨਾਲ ਪਾਣੀ ਟ੍ਰੀਟ ਕਰਕੇ ਤੇ ਖੇਤਾਂ ਨੂੰ ਜਿਹੜਾ ਪਾਣੀ ਵਰਤਿਆ ਜਾਊਗਾ, ਉਹ ਫਿਰ ਖੇਤਾਂ ਲਈ ਕੰਮ ਆਊਗਾ ਪਾਣੀ ਆਪਣਾ ਜਿਹੜਾ। ਹੁਣ ਤੇ ਅਜੇ ਪਾਣੀ ਉਹਨੂੰ ਕਰਕੇ ਤੇ ਸੱਕੀ ਨਾਲੇ ਦੇ ਵਿੱਚ ਉਹ ਪਾ ਦਿੰਦੇ ਆ, ਪਰ ਅਸੀਂ ਉਹਨੂੰ ਇਹੋ ਜਿਹੇ ਢੰਗ ਨਾਲ ਲਾ ਰਹੇ, ਮਸ਼ੀਨ ਲਾ ਰਹੇ ਕਿ ਪਾਣੀ ਟ੍ਰੀਟ ਕਰੋ ਤੇ ਪਾਣੀ ਖੇਤਾਂ ਨੂੰ ਮਿਲ ਜਾਵੇ। ਇਸ ਕਰਕੇ ਆਪਣੇ ਸ਼ਹਿਰ ਦੇ ਵਿੱਚ ਗੰਦੇ ਪਾਣੀ ਦੀ, ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਉਹ ਇਹਨਾਂ ਦੋਵਾਂ ਪ੍ਰੋਜੈਕਟਾਂ ਦੇ ਨਾਲ ਸਾਰੀ ਦੂਰ ਹੋ।
ਠੀਕ।